ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਨੇ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਲਈ ਅਗਲੀ ਫਸਲ ਬੀਜਣ ਲਈ 500 ਕੁਇੰਟਲ ਬੀਜ ਭੇਜੇ ਨੇ। ਇਹ ਬੀਜ ਅਜਨਾਲਾ ਇਲਾਕੇ ਦੇ ਹੜ੍ਹ ਪੀੜਤ ਲੋਕਾਂ ਨੂੰ ਦਿੱਤੇ ਜਾਣਗੇ। Sukhbir Badal ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਡੇਢ ਮਹੀਨੇ ਪਹਿਲਾਂ ਹੜ੍ਹ ਪੀੜਤ ਲੋਕਾਂ ਨਾਲ ਵਾਅਦਾ ਕਰ ਚੁੱਕੇ ਸਨ ਕਿ ਹਰ ਸੰਭਵ ਮਦਦ ਕੀਤੀ ਜਾਏਗੀ।
ਜਿਵੇਂ ਮੈਂ ਡੇਢ ਮਹੀਨਾ ਪਹਿਲੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਰ ਕਿਸਮ ਦੀ ਜੋ ਲੋੜ ਹੈ ਹੜ੍ਹ ਪੀੜਤ ਇਲਾਕੇ ਵਾਸਤੇ, ਉਹਦੀ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ। ਤੇ ਉਸ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ। ਫਿਰ ਰਾਸ਼ਨ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ। ਤਰਪਾਲਾਂ ਦੀ ਲੋੜ ਸੀ, ਮੱਛਰਦਾਨੀਆਂ ਦੀ ਲੋੜ ਸੀ, ਇਲਾਕੇ ਸਪਰੇਅ ਕਰਨ ਦੀ ਲੋੜ ਸੀ, ਉਹ ਸਾਰਾ ਅਸੀਂ ਕਰਕੇ ਉਹ ਕੀਤਾ। ਤੇ ਅਸੀਂ ਆਹ ਵੀ ਕਿਹਾ ਸੀ ਕਿ ਅਸੀਂ ਜ਼ਮੀਨ ਜਿੱਥੇ ਕਿਸਾਨ ਦੀ ਫਸਲ ਤਬਾਹ ਹੋ ਗਈ, ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਬੀਜ ਵੀ ਦਿੱਤਾ ਜਾਏ। ਸੋ ਅੱਜ ਬੀਜ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ। ਬਠਿੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਸਾਡੇ ਵਰਕਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ 'ਚ ਆ ਵੱਡਾ ਟਰੱਕ 500 ਕੁਇੰਟਲ ਬੀ, ਅਗਲੀ ਫਸਲ ਵਾਸਤੇ ਬੀ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਹਾਂ। ਤੇ ਅਗਲੇ ਦਿਨਾਂ 'ਚ ਅਸੀਂ ਤਕਰੀਬਨ ਹਰ ਹਲਕੇ 'ਚ ਹੁਣ ਬੀ ਦੀ ਸੇਵਾ ਜਿਹੜੀ ਅਸੀਂ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਹਲਕਿਆਂ 'ਚ ਵੀ ਅਸੀਂ ਬੀ ਵੰਡਾਂਗੇ।
ਬੀਬੀਐਮਬੀ ਦੇ ਵਿੱਚ ਰਾਜਸਥਾਨ ਨੂੰ ਵੀ ਹਿੱਸੇਦਾਰੀ ਬਣਾ ਰਹੇ ਆ ਜੀ।
ਦੇਖੋ, ਆ ਜਦੋਂ ਦੀ ਝਾੜੂ ਵਾਲੀ ਸਰਕਾਰ ਹੈ, ਇਹਨੇ ਸਾਰਾ ਕੁਛ ਹੀ ਪੰਜਾਬ ਦਾ ਤਬਾਹ ਕਰਤਾ। ਜਿਹੜੇ ਆਪਣਾ ਭਾਖੜਾ ਡੈਮ ਉੱਤੇ ਆਪਣਾ ਕੰਟਰੋਲ ਸੀ, ਆ ਵੀ ਸੈਂਟਰ ਨੂੰ ਦੇਤਾ। ਤੇ ਹੁਣ ਜਿਹੜਾ ਹੁਣ ਵੱਡਾ ਕੰਮ ਕਰ ਰਿਹਾ, ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ ਜਿਹਦਾ ਕੋਈ ਪਹਿਲੇ ਲੈਣਾ ਦੇਣਾ ਸੀ, ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ। ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ। ਜੋ ਪੰਜਾਬ ਦੀ ਤਾਕਤ ਸੀ, ਆਪਣਾ ਪਾਣੀ ਸੀ, ਇਸ ਜਿੰਨਾ ਤੱਕ ਆ ਇਹਨਾਂ ਨੇ ਤਾਂ ਸਾਰਾ ਕੁਝ ਹੀ ਦੇ ਦੇਣਾ, ਕੋਈ ਰਹਿਣਾ ਹੀ ਨਹੀਂ ਹੈ। ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹੁੰਦਾ, Akali Dal ਆ ਨਹੀਂ ਹੋਣ ਦਊਗਾ, ਇਹਦੀ ਲੜਾਈ ਲੜੂਗਾ।
ਬਾਦਲ ਸਾਹਿਬ, ਜੇ ਗੱਲ ਕਰੀਏ ਏਡੀਜੀਪੀ ਦੀ ਹੱਤਿਆ ਨੂੰ ਕਿਵੇਂ ਦੇਖਦੇ ਹੋ
ਕੱਲ ਜਿੰਨੇ ਪੈਸੇ ਰਿਲੀਜ਼ ਕੀਤੇ ਗਏ ਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਦੁੱਖ ਦੀ ਗੱਲ ਹੈ।
ਜੋ ਹਰਿਆਣੇ ਵਿੱਚ?
ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ 'ਚ ਲਿਖਿਆ ਹੈ, ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੈ। ਹੁਣ ਏਡੀਜੀਪੀ ਹੋਏ, ਆਪਾਂ ਡੀਜੀਪੀ ਦੇ ਨਾਂ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਝ ਨਹੀਂ ਕਰ ਰਹੀ। ਇਹਦਾ ਮਤਲਬ ਕੀ ਹੈ? ਬਚਾਉਣਾ ਚਾਹੁੰਦੇ ਹੈ। ਇੱਕ ਐਡਾ ਸੀਨੀਅਰ ਅਫਸਰ ਨੇ ਫਰਸਟ੍ਰੇਸ਼ਨ ਹੋ ਕੇ, ਕਿਉਂਕਿ ਉਹਨਾਂ ਤੋਂ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀਪੀ ਲੈਵਲ ਦਾ ਬੰਦਾ ਸੁਸਾਈਡ ਕਰ ਸਕਦਾ ਹੈ ਤੇ ਉਹਨੂੰ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ?
ਬਾਦਲ ਸਾਹਿਬ,
ਸੁਖਬੀਰ ਜੀ, ਤਰਨ ਤਾਰਨ ਜਿਹੜਾ ਤੁਹਾਡਾ ਉਮੀਦਵਾਰ ਹੈ, ਕਾਂਗਰਸ ਐਲੀਗੇਸ਼ਨ ਲਾ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਜਾਂਦੀ।
ਦੇਖੋ, ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਆ ਕਾਂਗਰਸ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਆ ਉਹ ਲੋਕ ਹੈ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਤੀ ਸੀ, ਉਹਨੂੰ ਇੰਨਾ ਦੁੱਖ ਆਇਆ ਸੀ। ਜੇ ਇਹਨੂੰ ਗੈਂਗਸਟਰ ਕਹਿੰਦੇ ਆ ਤੇ ਫਿਰ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ।
ਕੱਲ ਕਿਹੜਾ ਮੁਆਵਜ਼ਾ ਅਨਾਉਂਸ ਕੀਤਾ ਜੀ ਸਰ?
ਬਾਦਲ ਸਾਹਿਬ ਦੇ
ਝੰਡੀ ਅਗਲੇ ਪਾਸੇ ਅੱਗੇ ਜਾ ਕੇ ਆ ਜਾਓ ਸਰ, ਅੱਗੇ ਆ ਜਾਓ। ਕੱਟ ਕਰਤਾ।
ਸਾਰੀ ਲਿਓ ਯਾਰ।